ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਜਿੰਨੀ ਵੀ ਹਲਕਾ ਸਾਹਨੇਵਾਲ ਦੀ ਲੀਡਰਸ਼ਿਪ, ਮੈਂਬਰ ਸਾਹਿਬਾਨ, ਸਾਰਿਆਂ ਵੱਲੋਂ ਹਲਕਾ ਸਾਹਨੇਵਾਲ ਦੇ ਖਾਸ ਕਰਕੇ ਗੜ੍ਹੀਆਂ ਫਾਜ਼ਿਲ, ਗੜ੍ਹੀ ਤੋਗੜ, ਗੜ੍ਹੀ ਸ਼ੇਰੂ ਤੇ ਨਾਲ ਲੱਗਦੇ ਜਿੰਨੇ ਪਿੰਡ ਨੇ ਜਿਨ੍ਹਾਂ ਨੂੰ ਰਾਹੋਂ ਰੋਡ ਦਾ ਅਟੈਚ ਆ, ਉਹ ਸਾਰਿਆਂ ਨੂੰ ਭਾਈ ਵਧਾਈਆਂ। ਇਹ ਵਧਾਈਆਂ ਤੁਹਾਡੀ ਬਦੌਲਤ ਆ। ਜਦੋਂ ਤੁਸੀਂ ਕਾਲ ਦੇ ਕੇ ਟੋਲ ਪਲਾਜ਼ਿਆਂ ਨੂੰ ਤੁਰਦੇ ਆ ਤਾਂ ਸਰਕਾਰ ਤੁਰਦੀ ਆ। ਜਿਹੜਾ ਤੁਸੀਂ 26 ਤਰੀਕ ਨੂੰ ਟੋਲ ਪਲਾਜ਼ਾ ਬੰਦ ਕੀਤਾ, ਉਹ 'ਚ ਆਪਣੀਆਂ ਤਿੰਨ ਮੰਗਾਂ ਸੀ। ਇੱਕ ਸਸਰਾਲੀ ਬੰਨ੍ਹ ਜਿਹੜਾ ਕੱਲ੍ਹ ਸ਼ੁਰੂ ਹੋ ਗਿਆ ਤੇ ਰਾਹੋਂ ਰੋਡ ਦਾ ਸਾਰਾ ਸਮਾਨ ਜਿਹੜਾ ਆ ਗਿਆ, ਕੰਮ ਸ਼ੁਰੂ ਹੋ ਗਿਆ। ਮੰਗਲੀ ਪਿੰਡ ਦੇ ਨਾਲ ਜਿਹੜਾ ਪਲਾਂਟ ਲਾਉਣ ਲੱਗਿਆ। ਰੇਹੜੀਆਂ ਕੱਲ੍ਹ ਚੁਕਵਾਤੀਆਂ ਇਹਨਾਂ ਨੇ ਇੱਕ ਵਾਰੀ, ਉੱਥੇ ਇੱਕ ਵਾਰੀ ਆਪਾਂ ਨੂੰ ਫੇਰ ਜਾਣਾ। ਮੈਂ ਉਹ ਸਾਰੇ ਵੀਰਾਂ ਦਾ ਜਿਹੜੇ ਉੱਥੋਂ ਤੱਕ ਗਏ, ਜਗਦੀਆਂ ਜ਼ਮੀਰਾਂ ਵਾਲੇ, ਉਹਨਾਂ ਦਾ ਧੰਨਵਾਦ ਕਰਦਾ ਕਿ ਤੁਹਾਡੀ ਬਦੌਲਤ ਅੱਜ ਇਹ ਕੰਮ ਹੋਣ ਲੱਗਾ। 3 ਸਾਲ ਤੋਂ ਆਪਾਂ ਰਾਹੋਂ ਰੋਡ ਦੀ ਲੜਾਈ ਲੜਦੇ ਆ ਰਹੇ ਹਾਂ ਤੇ ਜਾ ਕੇ ਹੁਣ ਸ਼ੁਰੂਆਤ ਜਿਹੜੀ ਹੁਣ ਹੋਈ ਆ। ਮੈਂ ਹੁਣ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਸਰਕਾਰਾਂ ਜਾਂਦੀਆਂ ਨੇ। ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਵੋਟਾਂ ਦੇ ਸਮੇਂ ਵੋਟਾਂ ਲੈਣ ਆਉਂਦੇ ਆ, ਸਾਰੇ ਆਉਂਦੇ ਆ, ਸਾਰੀਆਂ ਪਾਰਟੀਆਂ ਆਉਂਦੀਆਂ ਨੇ, ਪਰ ਕੰਮ ਤੁਹਾਡਾ ਕਰਕੇ ਕੋਈ ਰਾਜੀ ਨਹੀਂ। 13 ਸਾਲ ਇਹ ਸੜਕ ਨਹੀਂ ਬਣੀ। ਇੱਥੇ ਘੱਟੋ ਘੱਟ 13-14 ਮੁੰਡਿਆਂ ਦੀ ਮੌਤ ਹੋਈ ਆ, ਪਰ ਸਰਕਾਰਾਂ ਨੂੰ ਕੋਈ ਦਰਦ ਨਹੀਂ ਹੋਇਆ ਇੱਥੇ। ਜੇ ਤੁਹਾਨੂੰ ਦਰਦ ਸੀ ਤੇ ਯੂਨੀਅਨ ਦੇ ਨਾਲ ਜੁੜ ਕੇ ਆਪਾਂ ਸਾਰਿਆਂ ਨੇ ਨਾਲ ਆਪਣੇ ਸਹਿਯੋਗ ਕੀਤਾ, ਭਾਰਤੀ ਕਿਸਾਨ ਯੂਨੀਅਨ ਦੁਆਬਾ ਵਾਲਿਆਂ ਨੇ, ਇੰਦਰਵੀਰ ਬਾਈ ਨੂੰ। ਔਰ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਤੁਹਾਨੂੰ ਵਧਾਈ ਦਿੰਦਾ ਵੀ ਯੂਨੀਅਨ ਦੇ ਨਾਲ ਜੁੜਨ ਦੀ, ਵੀ ਆਹ ਜਿਹੜੇ ਤੁਹਾਡੇ ਕੰਮ ਆ ਤਿੰਨੇ ਦੇ ਤਿੰਨੇ ਹੋ ਗਏ। ਤੇ ਸਾਰੇ ਮੇਰੇ ਵੀਰ ਪਿੰਡਾਂ ਦੇ ਵਿੱਚ ਇਕਾਈਆਂ ਬਣਾਓ, ਇਕਾਈਆਂ ਬਣਾ ਕੇ ਨਾਲ ਯੂਨੀਅਨ ਦੇ ਜੁੜੋ। ਹੁਣ ਆਪਣਾ ਰਹਿ ਗਿਆ ਬਿਜਲੀ ਬਿੱਲ ਦਾ ਜਿਹੜਾ ਚਿੱਪ ਵਾਲੇ ਮੀਟਰਾਂ ਦਾ ਮੁੱਦਾ, ਜਿਹਦੇ ਉੱਤੇ ਆਪਾਂ ਕੱਲ੍ਹ 12 ਵਜੇ ਤੋਂ 4 ਵਜੇ ਤੱਕ ਸੰਜੀਵ ਅਰੋੜਾ, ਜਿਹੜਾ ਸਾਡਾ ਬਿਜਲੀ ਮੰਤਰੀ ਆ, ਉਹਦੀ ਕੋਠੀ ਦੇ ਮੂਹਰੇ ਫਿਰੋਜ਼ਪੁਰ ਰੋਡ ਧਰਨਾ ਲਾਉਣਾ। ਕੱਲ੍ਹ ਜਿੰਨੇ ਮੇਰੇ ਵੀਰ ਨੇ ਚਿੱਪ ਵਾਲੇ ਮੀਟਰ ਲੱਗੇ ਨੇ, ਉਹ ਸਾਰਿਆਂ ਨੂੰ ਉੱਥੇ ਪਹੁੰਚਣ ਦੀ ਅਪੀਲ ਆ। ਸਾਰੇ ਉੱਥੇ ਵੱਧ ਤੋਂ ਵੱਧ ਪਹੁੰਚੋ, ਆਪਾਂ ਇਹਨੂੰ ਵੀ ਗਲੋਂ ਲਾਹੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।